ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਬਹੁਤ ਹੀ ਸੋਹਣਾ ਮਸੀਨ ਵਰਕ ਦਾ ਸੂਟ ਦਿਖਾਉਣੇ ਆ। ਦੇਖੋ, ਇਹ ਬਾਂਹ ਤੇ ਕਰਿਆ ਹੋਇਆ ਵਰਕ ਹੈ ਤੇ ਘੇਰੇ ਦਾ ਡਿਜ਼ਾਈਨ ਹੈ ਇਹਦਾ। ਤੇ ਇੱਧਰ ਬਾਂਹ ਤੇ ਹੋਈ ਜਾਂਦਾ ਵਰਕ, ਥੋੜ੍ਹਾ ਜਿਹਾ ਰਹਿ ਗਿਆ ਬਾਹਾਂ ਤੇ, ਬਸ ਲਗਭਗ ਹੋ ਹੀ ਗਿਆ ਵਰਕ, ਇੰਨਾ ਕੁ ਥੋੜ੍ਹਾ ਜਿਹਾ ਰਹਿ ਗਿਆ ਬਸ। ਤੇ ਇਹਦੇ ਘੇਰੇ ਤੇ ਰਹਿੰਦਾ ਡਿਜ਼ਾਈਨ, ਜਦੋਂ ਸੂਟ ਤਿਆਰ ਹੋ ਗਿਆ ਫਿਰ ਤੁਹਾਨੂੰ ਉਹ ਵੀ ਵਿਖਾਵਾਂਗੇ ਅਸੀਂ। ਸੂਟ ਪੂਰਾ ਸੂਟ ਬਣ ਕੇ ਰੈਡੀ ਹੋ ਗਿਆ ਤੇ ਹੁਣ ਤੁਹਾਨੂੰ ਇਹ ਵਿਖਾਉਣੇ ਆ। ਦੇਖੋ, ਇਹ ਬਾਹਾਂ ਤੇ ਆਪਾਂ ਇਸ ਤਰ੍ਹਾਂ ਕੀਤਾ ਵਰਕ, ਮਸੀਨ ਵਰਕ ਦਾ ਬਹੁਤ ਹੀ ਸੋਹਣਾ ਸੂਟ ਹੈ ਇਹ। ਤੇ ਇੱਧਰ ਆਪਣਾ ਹੋਈ ਜਾਂਦਾ ਵਰਕ। ਤੇ ਜੇ ਤੁਸੀਂ ਵੀ ਕਰਵਾਉਣਾ ਹੋਵੇ ਸਾਥੋਂ ਮਸੀਨ ਵਰਕ, ਹੈਂਡ ਵਰਕ ਜਾਂ ਪੇਂਟ ਦੇ ਸੂਟ ਤਿਆਰ ਕਰਵਾਉਣੇ ਹੋਣ, ਕਰਵਾ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਪੇਂਟ ਦੇ, ਹੈਂਡ ਵਰਕ ਦੇ ਤੇ ਨੀਡਲ ਵਰਕ ਦੇ ਤੇ ਮਸੀਨ ਵਰਕ ਦੇ, ਤੇ ਸਾਨੂੰ ਆਰਡਰ ਕਰ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਪਹਿਲੀ ਵਾਰ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਜ਼ਰੂਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਦੇਖੋ, ਆਹ ਵਰਕ ਇੱਧਰ ਆਪਣਾ ਹੋ ਗਿਆ ਤੇ ਇੰਨਾ ਕੁ ਰਹਿ ਗਿਆ, ਇੱਕ ਬਾਂਹ ਤੇ ਹੋ ਗਿਆ ਬਸ, ਘੇਰੇ ਦਾ ਹੋ ਗਿਆ। ਜਦੋਂ ਸੂਟ ਤਿਆਰ ਹੋਇਆ ਫਿਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।